ਕਰਾਈਏ ਵਿੱਕੀ ਨਾਲ ਗੱਲਬਾਤ, ਲਈਏ ਜਾਣਕਾਰੀ ਸਾਰੇ ਪਸ਼ੂਆਂ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਨਾਮ ਵਿੱਕੀ ਜੀ, ਪਰਧਾਨ ਡੇਅਰੀ ਫਾਰਮ ਦੇ ਨਾਂ ਤੇ ਆਪਣੀ ਡੇਅਰੀ ਦਾ ਜਿਹੜਾ ਨਾਮ ਰੱਖਿਆ ਹੈ, ਪਰਧਾਨ ਡੇਅਰੀ ਫਾਰਮ।
ਠੀਕ ਆ। ਵਿੱਕੀ ਵੀਰੇ, ਜਿਵੇਂ ਅੱਜ ਆਪਣੇ ਕੋਲੇ ਗੱਲ ਕਰ ਲਈਏ ਵੀ ਗਾਵਾਂ ਹੀ ਗਾਵਾਂ ਨੇ, ਹਨਾ?
ਹਾਂਜੀ, ਹਾਂਜੀ।
ਤੇ ਕਿੰਨੀਆਂ ਗਾਵਾਂ ਅੱਜ ਦੀ ਵੀਡੀਓ ਦੇ ਵਿੱਚ ਰਹਿਣੀਆਂ?
ਅੱਜ ਗਾਵਾਂ ਆਪਣੇ ਕੋਲ 20 ਨੇ ਜੀ, ਸੱਤ ਗਾਵਾਂ ਕੱਲ੍ਹ ਵਿਕ ਗਈਆਂ।
ਅੱਛਾ।
27 ਗਾਵਾਂ ਸੀ, 20 ਗਾਈਆਂ ਨੇ ਸਿਰੇ ਤੋਂ, ਜਿਹੜੀ ਕਹਿੰਦੇ ਆ ਨਾ ਚੋਟੀ ਦੀ, ਹਾਂ। ਸਿਰੇ ਤੋਂ ਸਿਰੇ ਦੇ ਇੱਕ ਤੋਂ ਇੱਕ ਚੜ੍ਹਦੀ ਵੱਛੀ ਖੜੀ ਆਪਣੇ
ਠੀਕ ਆ। ਵਿੱਕੀ, ਜੇ ਗੱਲ ਕਰ ਲਈਏ ਤੁਹਾਡੇ ਵਪਾਰ ਵਾਲੇ ਕੰਮ ਨੂੰ, ਬਹੁਤ ਸਾਲਾਂ ਦਾ ਪੁਰਾਣਾ ਕੰਮ ਆ।
ਹਾਂਜੀ, ਜੱਦੀ ਕੰਮ ਹੈ ਜੀ, ਬਹੁਤ ਸਾਲਾਂ ਦਾ।
ਕੈ ਪੀੜ੍ਹੀਆਂ ਹੋ ਗਈਆਂ?
ਮੇਰੀ ਚੌਥੀ ਪੀੜ੍ਹੀ ਹੈ ਜੀ।
ਚੌਥੀ ਪੀੜ੍ਹੀ ਆ ਗਈ। ਠੀਕ ਆ। ਜਿਵੇਂ ਆਪਾਂ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਗਾਂ, ਇਹ ਗਾਂ ਦਾ ਮੈਨੂੰ ਐਂ ਦੱਸ ਪਹਿਲਾਂ ਸੂਆ ਕਿੰਨਵਾਂ ਸੂੰਦੀ?
ਹਾਂਜੀ। ਤੀਜਾ ਸੂਆ, ਤੀਜਾ।
ਤੀਜਾ ਸੂਆ।
ਹਾਂ, ਤੀਜਾ।
ਕਿੰਨੇ ਦਿਨ ਬਾਕੀ ਪਏ ਆ?
ਇਹਦੇ ਹਜੇ 15 ਦਿਨ ਬਾਕੀ ਪਏ ਆ।
ਅੱਛਾ, 15 ਦਿਨ ਬਾਕੀ ਪਏ ਆ।
ਹਾਂ।
ਕਿੰਨਾ ਕੁ ਦੁੱਧ ਬਾਦ ਵਾਲੀ ਬਈ ਇਹ ਗਾਂ?
40 ਪਲੱਸ ਦੁੱਧ ਦਿੱਤਾ ਹੋਇਆ ਵੈੜ ਨੇ ਬਾਈ।
ਅੱਛਾ।
ਹਾਂਜੀ।
ਲੈ ਵੀ ਆਹ ਦੇਖ ਲਓ, ਬਹੁਤ ਹੀ ਜ਼ਿਆਦੇ ਵੱਡੇ ਕੱਦ ਕਾਠ ਵਾਲੀ ਆ ਗਈ, ਹਜੇ 10-15 ਦਿਨ ਬਾਕੀ ਪਏ ਆ। ਆਪਾਂ ਇਹ ਗੱਲ ਕਹਿ ਸਕਦੇ ਆ, ਤਾਂ ਜੌਂਡੀਅਰ ਟਰੈਕਟਰ ਹੀ ਜਾਂਦਾ ਮਿੱਤਰੋ, ਬਹੁਤ ਵੱਡੀ ਗਾਂ ਆ ਗਈ ਇੱਧਰ।
ਰਮਨ ਵੀਰੇ, ਇੱਕ ਹੋਰ ਦੱਸਦਾ, ਐਡੀ ਵੈੜ ਫਾਰਮ 'ਚ ਖੜੀ ਹੋਵੇ, 5 ਲੱਖ ਤੋਂ ਮੁੱਲ ਘੱਟ ਨਹੀਂ ਕਰਨਾ ਕਿਸੇ ਨੇ।
ਹਾਂ। ਆਪਾਂ ਕਿੰਨਾ?
ਅੱਜ ਆਪਾਂ ਤੈਨੂੰ ਪਹਿਲਾਂ ਵੀ ਕਿਹਾ, ਪਹਿਲਾਂ ਗਿਫਟ ਦਿੱਤੇ ਸੀ, ਅੱਜ ਆਪਾਂ ਧਮਾਕੇ ਕਰਨੇ ਆ ਸਾਰੇ।
ਹਾਂ। ਅੱਛਾ।
ਹਾਂ।
ਕੀ?
ਬਸ ਜਾਇਜ਼ ਸਾਰੇ ਵੀਰਾਂ ਨੂੰ, ਕੋਈ ਵੀ ਕੋਈ ਘਰੇ ਬੈਠਾ ਮੰਗਵਾ ਲੇ, ਆਨਲਾਈਨ ਮੰਗਵਾ ਲੇ, ਸਾਰਿਆਂ ਦਾ ਮੰਨ ਲਓ ਵੀ ਮਾਣ ਰੱਖਾਂਗੇ। ਇੱਕ ਪੰਜ ਦੀ ਦੇਣੀ ਹੈ ਵੀਰੇ ਬਸ।
ਇੱਕ ਪੰਜ ਦੀ?
ਹਾਂਜੀ। ਪੈ ਗਏ ਨਾ ਚੱਕਰਾਂ 'ਚ, ਤੁਸੀਂ ਵੀ ਪੈ ਗਏ ਵੀ ਇੱਕ ਪੰਜ ਦੀ ਐਡੀ ਵੈੜ ਕੌਣ ਦੇਊਗਾ?
ਠੀਕ ਹੈ ਗੱਲ।
40 ਕਿਲੋ ਵਾਲੀ ਵੈੜ, ਜੇ ਆਪਣਾ ਸੁਪਨਾ ਪੂਰਾ ਕਰਨਾ ਹੈ, ਪਰਧਾਨ ਡੇਅਰੀ ਫਾਰਮ ਤੇ ਆ ਲਓ ਰੱਸਾ, 40 ਕਿਲੋ ਵਾਲੀ ਪਰਧਾਨ ਡੇਅਰੀ ਫਾਰਮ ਤੇ ਅਵੇਲੇਬਲ ਹੈ।
ਠੀਕ ਆ।
ਹਾਂਜੀ।
ਲੈ ਜਾਓ ਕਰਾਂ ਇੱਧਰਲੇ ਪਾਸੇ। ਲਓ ਵੀ ਇਹ ਗੱਲ ਤਾਂ ਜ਼ਰੂਰ ਮੰਨਣੀ ਪਊਗੀ ਵੀ ਜਿਹੜੀ ਇਹ ਵਹਿੜ ਦਾ ਕੱਦ ਕਾਠ ਆ, ਉਹ ਬਹੁਤ ਜ਼ਿਆਦੇ। ਲੈ ਵੀ ਆਹ 40 ਕਿਲੋ ਵਾਲੀ ਦਾ 1,05,000 ਰੁਪਇਆ ਰੇਟ ਆ। ਬਾਕੀ ਲੇਵਾ ਹਜੇ ਬਣਾਉਣਾ ਯਾਰ ਕਰਮ ਵਾਲੀ ਨੇ, ਦਿਨ ਹਜੇ 10-15 ਦਿਨ ਬਾਕੀ ਪਿਆ ਆ।
ਥੋੜਾ ਜਿਹਾ ਆਪਾਂ ਵੀਰਾਂ ਨੂੰ ਦੱਸ ਦਈਏ, ਥੋੜੇ ਥੋੜੇ ਇਹਦੇ ਨਾਲ ਲੰਪੀ ਦੇ ਨਿਸ਼ਾਨ ਆ, ਥੋੜੇ ਥੋੜੇ।
ਅੱਛਾ।
ਹਾਂ, ਜਿਹੜੇ ਆ ਨਿਸ਼ਾਨ ਨੇ, ਥੋੜੇ ਥੋੜੇ ਲੰਪੀ ਦੇ ਨਿਸ਼ਾਨ ਨੇ।
ਠੀਕ ਹੈ ਗੱਲ।
ਹਾਂ।
ਤੇ ਜਿਵੇਂ ਆਪਣੇ ਕੋਲ ਦੂਜੇ ਨੰਬਰ ਤੇ ਆ ਗਈ ਬਾਈ?
ਦੂਜਾ ਸੂਆ ਵੈੜ ਆ ਵੀਰੇ ਇਹ।
ਦੂਜਾ ਸੂਆ।
ਹਾਂ, ਇਹਦੇ 10-12 ਦਿਨ ਰਮਨ ਵੀਰੇ ਬਾਕੀ ਪਏ ਨੇ।
ਠੀਕ ਹੈ।
ਹਾਂ, ਇਹਨੇ ਪਹਿਲਾਂ ਨੇ 30 ਕਿਲੋ ਦੁੱਧ ਦਿੱਤਾ ਹੈ।
ਪਹਿਲਾਂ ਨੇ 30 ਕਿਲੋ।
30 ਕਿਲੋ।
ਕੀ ਰੇਟ ਦੀ ਗਾਂ ਰਹੂ ਬਈ ਇਹ?
ਇਹ ਵੀ ਹਾਂ ਨਾ ਇੱਕ ਪੰਜ ਦੀ ਦੇਵਾਂਗੇ। ਵੱਛੀਆਂ ਦੇਖ ਵੀਰੇ ਕਿੱਡੀਆਂ ਕਿੱਡੀਆਂ, ਪਹਿਲਾਂ ਜਾਨਵਰ ਦੇਖ।
ਹਾਂ।
ਰੂਹ ਖੁਸ਼ ਹੁੰਦੀ ਹੈ ਦੇਖ ਕੇ।
ਸਹੀ ਗੱਲ ਆ।
ਐਡੀਆਂ ਵੈੜਾਂ ਜੇ ਕਿਤੇ ਫਾਰਮ 'ਚ ਖੜੀਆਂ ਹੋਣ, ਇਹਦਾ ਵੀ 3 ਲੱਖ ਮੁੱਲ ਕਰਨਗੇ।
ਠੀਕ ਆ। ਲੈ ਵੀ ਆਹ ਦੇਖੋ, ਆਹ ਵੀ 1,05,000 ਦੀ ਲਿਆ ਕੇ ਨਾ। ਦੁੱਧ ਕਿੰਨਾ ਪਾ ਦੂ ਇਹ ਬਾਈ?
ਦੁੱਧ 30 ਪਲੱਸ ਹੀ ਕਹਿਣਾ ਆਪਾਂ, 30 ਪਲੱਸ ਪਹਿਲਾਂ ਦਿੱਤਾ, 30 ਪਲੱਸ ਹੀ ਹੁਣ ਕਹਿ ਕੇ ਦੇਵਾਂਗੇ।
ਠੀਕ ਆ।
ਜੇ ਅਗਲੇ ਦੇ 35 ਪਲੱਸ ਦੁੱਧ ਦਿੱਤਾ ਫੇਰ ਮੰਨੇ।
ਠੀਕ ਹੈ।
ਹਾਂ, ਫੇਰ ਮੰਨੇ, 30 ਪਲੱਸ ਕਹਿ ਕੇ ਦੇਣਾ ਵੀਰੇ।
ਠੀਕ ਆ।
ਹਾਂ, ਪਰ ਐਡੀਆਂ ਵੈੜਾਂ ਜੰਮਦੀਆਂ ਨਹੀਂ।
ਸਹੀ ਗੱਲ ਆ।
ਹਾਂ।
ਬਾਈ, ਜਿਹੜੀ ਆ ਆ ਗਈ ਤੇਰੀ ਤੀਜੇ ਨੰਬਰ ਵਾਲੀ ਇਹ?
ਇਹ ਦੂਜਾ ਸੂਆ ਵੈੜ ਆ ਵੀਰੇ।
ਅੱਛਾ, ਦੂਜਾ ਸੂਆ।
ਹਾਂ, ਪਿਓਰ HF, ਪੂਰੀ ਵਧੀਆ ਬਰੀਡ ਵਾਲੀ।
ਠੀਕ ਆ।
ਜਿਹੜੀ ਕਹਿੰਦੇ ਆ ਨਾ ਬਰੀਡ ਵਾਲੀ, ਇਹਦੇ ਵੀ 10-12 ਦਿਨ ਰਮਨ ਬਾਕੀ ਪਏ ਨੇ।
ਅੱਛਾ, 10-12 ਦਿਨ ਇਹਦੇ ਵੀ ਬਾਕੀ ਪਏ ਆ। ਤੇ ਕੀ ਮਤਲਬ ਇਹਦਾ ਰਿਕਾਰਡ ਹੈਗਾ ਦੁੱਧ ਦਾ?
ਹਾਂ। ਇਹਨੇ ਪਹਿਲੇ ਨੇ 25 ਪਲੱਸ ਦੁੱਧ ਦਿੱਤਾ ਵੀਰੇ।
ਅੱਛਾ।
ਪਹਿਲੇ ਨੇ 25 ਪਲੱਸ ਦੁੱਧ ਦਿੱਤਾ, ਆਪਾਂ ਹੁਣ ਵੀ 25 ਪਲੱਸ ਕਹਿ ਕੇ ਦੇਵਾਂਗੇ।
ਕੀ ਰੇਟ ਇਹਦਾ?
ਇਹ ਹਾਂ ਨਾ ਵੀਰੇ 95,000 ਦੀ ਜੈਸ ਨੋ ਹੈ।
ਠੀਕ ਆ।
ਮੁੱਲ ਇੱਕ 20 30 ਕਰਾ ਲਓ, 95,000 ਦੀ ਦੇਵਾਂਗੇ।
ਲੈ ਵੀ ਆਹ ਕੱਲੇ 95,000 ਦੀ ਤੁਹਾਨੂੰ ਗਾਂ ਮਿਲੂਗੀ। ਤੇ ਇੱਕ ਹੋਰ ਟਰੱਕ ਆ ਗਿਆ ਜਿਹੜਾ ਇਹਦਾ?
ਇਹ ਦੂਜਾ ਸੂਆ ਵੱਛੀ ਹੈ ਵੀਰੇ।
ਅੱਛਾ, ਕੱਦ ਕਾਠ ਬਹੁਤ ਆ।
ਕੱਦ ਕਾਠ ਪੂਰੀ, ਲੈਂਥ ਲੰਬਾਈ ਜਿਹੜੀ ਕਹਿੰਦੇ ਆ ਨਾ, ਹਾਈਟ ਜਿਹੜੀ ਕਹਿੰਦੇ ਆ ਵੀ ਆਪਾਂ ਉਹ ਵਹਿੜ ਲੈਣੀ ਆ ਜਿਹੜੀ ਮੋਢੇ ਤੱਕ ਆਵੇ, ਇਹ ਮੋਢੇ ਤੋਂ ਵੀ ਟੱਪਦੀ ਹੈ।
ਦਿਨ ਕਿੰਨੇ ਪਏ ਇਹਦੇ?
ਇਹਦੇ 15 ਦਿਨ ਬਾਕੀ ਹੈ ਵੀਰੇ।
ਕੀ ਰੇਟ ਰਹੂ ਇਹਦਾ?
ਇਹ ਹਾਂ ਨਾ, ਇਹ ਵੀ 1.5 ਦੀ ਦੇ ਦਾਂਗੇ ਵੀਰੇ।
1.5 ਦੀ?
ਹਾਂ।
ਠੀਕ ਆ। ਲੈ ਵੀ ਮਿੱਤਰੋ, ਆਹਾ ਹਾ, ਲੈ ਆਹ ਦੇਖ ਲਓ ਮਿੱਤਰੋ, ਵੀ ਆਪਾਂ ਪਹਿਲੀ ਵਾਰ ਮੈਨੂੰ ਐ ਲੱਗਦਾ ਵੀ ਐਡੀਆਂ ਐਡੀਆਂ ਗਾਵਾਂ ਦੇਖੀ ਜਾਂਦੇ ਹੈਗੇ। ਲੈ ਆਹ ਤਾਂ ਨਾ ਮੈਨੂੰ ਐ ਲੱਗਦਾ ਵੀ 5.5, 5.75 ਫੁੱਟ ਦੀ ਗਾਂ ਆ ਗਈ। ਹੁਣ ਲੰਮੀ ਲੁੰਮੀ ਚੈੱਕ ਕਰ ਲਓ ਤੇ ਇਹ ਵੀ 1 ਲੱਖ ਤੇ 5000 ਦੀ ਮਿਲੂਗੀ ਤੁਹਾਨੂੰ। ਮਿੱਤਰੋ, ਆਹ ਦੇਖ ਲਓ, ਇਹੋ ਜਿਹੀਆਂ ਗਾਵਾਂ ਪਹਿਲਾਂ ਵਿੱਕੀ ਕਹਿੰਦਾ ਵੀ ਤੁਹਾਨੂੰ ਪ੍ਰਧਾਨ ਡੇਅਰੀ ਫਾਰਮ ਦੇ ਉੱਤੇ ਹੀ ਮਿਲਣਗੀਆਂ। ਤੇ ਜਿਵੇਂ ਆਹ ਆ ਗਈ ਬਈ ਆਪਣੇ ਕੋਲੇ।
ਇਹ ਵੀ ਦੂਜਾ ਸੂਆ ਗਾ।
ਦੂਜਾ ਸੂਆ।
ਹਾਂ, ਇਹ ਵਹਿੜ ਦੂਜਾ ਸੂਆ ਇਹ ਵੀ। ਇਹਨੇ ਪਹਿਲਾਂ ਨੇ 26-27 ਕਿਲੋ ਦੁੱਧ ਦਿੱਤਾ, ਇਹ ਕ੍ਰਾਸ ਚ ਆ ਗਈ ਥੋੜੀ ਜਿਹੀ।
ਠੀਕ ਆ।
ਹਾਂ, ਕ੍ਰਾਸ ਚ ਆ ਗਈ।
ਕੀ ਰੇਟ ਰਹੂ ਇਹਦਾ?
ਇਹ ਹਾਂ ਨਾ ਵੀਰੇ ਆਪਾਂ 1.2 ਦੀ ਦੇਵਾਂਗੇ।
1 ਲੱਖ ਪੂਰਾ ਕਰ ਦਈਏ?
ਹਾਂ, ਲੱਖ ਦੀ ਦੇ ਦਾਂਗੇ ਪੂਰੇ।
ਠੀਕ ਆ, ਇਹ ਆ ਲੈ ਵੀ ਪੂਰੇ 1 ਲੱਖ ਦੀ ਗਾਂ ਤੁਹਾਨੂੰ। ਆ ਜਾ ਕਰਾਂ ਮੁੜਿਆ।
ਜਿਹੜਾ ਵੀ ਬੰਦਾ ਗਾਂ ਮੰਗਵਾਊਗਾ, ਹਾਂ, ਲੱਖ ਦੀ ਗਾਂ ਨਾਲ ਆਪਾਂ ਗਿਫਟ ਦੇਵਾਂਗੇ ਵੱਛੀ।
ਅੱਛਾ।
ਹਾਂ, ਇਹ ਗਾਂ ਨਾਲ ਵੱਛੀ ਫ੍ਰੀ ਕਰਤੀ।
ਇਹ ਗਾਂ ਨਾਲ?
ਇਸ ਗਾਂ ਨਾਲ ਗਿਫਟ ਹੈ ਵੀਰੇ।
ਕਿਵੇਂ ਆਹ ਗਾਂ ਨਾਲ?
ਲੱਖ ਦੀ ਜਿਹੜਾ ਗਾਂ ਲੈਂਦਾ, ਘਰੇ ਬੈਠਾ ਮੰਗਵਾਵੇ, ਆਨਲਾਈਨ ਮੰਗਵਾਵੇ, ਉਹਨੂੰ ਆਹ ਵੱਛੀ ਦੇਣੀ ਆਪਾਂ।
ਫ੍ਰੀ?
ਹਾਂ, ਫ੍ਰੀ।
ਠੀਕ ਹੈ।
ਫ੍ਰੀ ਦੇਣੀ ਹੈ ਵੱਛੀ, ਕੋਈ ਵੱਛੀ ਦਾ ਪੈਸਾ ਨਹੀਂ ਲਵਾਂਗੇ।
ਠੀਕ ਆ।
ਹਾਂ, ਇਹ ਵਹਿੜ ਆ ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂ।
ਇਹਦਾ ਕਿੰਨੇ ਦਿਨ ਬਾਕੀ ਪਏ ਆ?
ਇਹਦੇ ਬਈ 5-4 ਦਿਨ ਬਾਕੀ ਆ, ਤਿਆਰੀ ਚ ਹੈ ਵਹਿੜ ਪੂਰੀ।
5-4 ਦਿਨ ਹੀ ਬਾਕੀ ਆ, ਹਨਾ?
ਹਾਂ, ਪੂਰੀ ਵਧੀਆ ਫੁੱਲ ਬਰੀਡ ਦੀ।
ਠੀਕ ਹੈ।
ਹਾਂ, ਅਡਰ ਦੀ ਕੁਆਲਿਟੀ ਦੇਖ ਲਓ, ਲੈਂਥ ਦੇਖ ਵੀਰੇ ਨਾਲੇ ਕਿੰਨੀ ਹੈ, ਚੌੜਾਈ ਬਹੁਤ ਹੈ ਵਹਿੜ ਦੀ।
ਠੀਕ ਹੈ।
ਤੇ ਜਿਹੜਾ ਕਹਿੰਦੇ ਆ ਰੇਸ਼ਮ, ਰੇਸ਼ਮ ਵਰਗਾ ਪਿੰਡਾ ਨਹੀਂ ਕਹਿੰਦੇ ਹੁੰਦੇ ਜੀ, ਉਹ ਹੈ ਇਹ ਚੀਜ਼।
ਠੀਕ ਆ।
ਹਾਂ, ਤੇ ਇਹਦੀ ਚਮਕ ਧਮਕ ਬਹੁਤ ਹੈ ਵਹਿੜ ਦੀ।
ਇਹਦਾ ਕੀ ਰੇਟ ਆ?
ਇਹ ਬਾਈ ਆਪਾਂ ਲੱਖ ਦੀ ਇਹ ਵਹਿੜ ਦੇਵਾਂਗੇ ਵੀਰੇ।
ਠੀਕ ਆ। ਲੈ ਵੀ ਆਹ ਦੇਖ ਲਓ, ਆਪਾਂ ਤੁਹਾਨੂੰ ਥਣ ਨੇੜਿਓਂ ਦਿਖਾ ਦਈਏ। ਤੇ ਜਿਹੜੇ ਹੈਗੇ ਨਾ ਇਹ ਆਹ ਮੂਹਰਲੇ ਥਣ ਆ ਗਏ, ਇੱਕ ਛੋਟੇ ਛੋਟੇ ਮਗਰ ਜੇ ਹੈਗੇ ਆ, ਉਹਨਾਂ ਦਾ ਕੋਈ ਫਿਕਰ ਨਹੀਂ ਹੈਗਾ। ਇਹ ਲੈ ਵੀ ਆਹ ਕਰਾਂ ਹੁਣ ਇਹਦੀ ਦੱਸ ਮੈਨੂੰ ਇਹਦਾ ਕੀ ਡਿਟੇਲ ਹੈ?
ਇਹ ਵਹਿੜ ਵੀ ਦੂਜਾ ਸੂਆ ਰਮਨ ਵੀਰੇ।
ਦੂਜਾ ਸੂਆ।
ਹਾਂ, ਫੁੱਲ ਬਰੀਡ ਦੀ ਵਹਿੜ ਹੈ।
ਠੀਕ ਹੈ।
ਇਹਦਾ ਆ ਦੇਖ।
ਤੇ ਕਿੰਨਾ ਦੁੱਧ ਪਾ ਦੂ ਬਈ?
ਇਹਨੇ ਦੁੱਧ ਦੇਣਾ ਵਹਿੜ ਨੇ ਵੀਰੇ 25 ਪਲੱਸ।
ਠੀਕ ਹੈ।
ਹਾਂ, 25 ਪਲੱਸ ਦੁੱਧ ਦੇਣਾ ਹੈ।
ਕੀ ਰੇਟ ਰਹੂ ਇਹਦਾ?
ਇਹ ਹਾਂ ਨਾ ਵੀਰੇ 95,000 ਦੀ ਦੇ ਦਾਂਗੇ।
ਠੀਕ ਹੈ।
95।
ਇਹ ਟਾਟਾ ਬਾਟਾ ਕਰ ਇਹਦਾ।
ਟਾਟਾ ਬਾਟਾ 90,000 ਦੀ ਵਹਿੜ ਦੇਵਾਂਗੇ। ਅੱਜ ਦੇ ਰੇਟ ਰਮਨ ਸਾਰੇ ਸੁਣੀ ਜਾਂਦੇ ਆ, ਵੀਡੀਓ ਵੀ ਦੇਖੀ ਜਾਂਦੇ ਆ, ਸਾਰੇ ਵੀਰਾਂ ਦਾ ਪਹਿਲਾਂ ਧੰਨਵਾਦ ਆਪਣੇ ਜਿੰਨੇ ਵੀਡੀਓ ਦੇਖਦੇ। ਆਹ ਰੇਟ ਜੇ ਕਿਤੇ ਵੀ ਪੰਜਾਬ 'ਚ ਕਿਸੇ ਵੀ ਕੋਨੇ 'ਚ ਇਹੋ ਜਿਹੀਆਂ ਵਹਿੜਾਂ ਆਹ ਰੇਟ ਮਿਲ ਗਏ ਤਾਂ ਮੈਂ ਇੱਕ ਗਾਂ ਨਾਲ ਇੱਕ ਗਾਂ ਫ੍ਰੀ ਦੇਊਂਗਾ।
ਠੀਕ ਆ।
ਹਾਂਜੀ। ਲੈ ਵੀ ਜੇ ਆਹ ਰੇਟ ਮਿਲ ਗਏ।
ਅੱਛਾ, ਜਿਹੜੀ ਹੁਣ ਆਹ ਅਗਲੀ ਵਹਿੜ ਆ ਗਈ ਬਾਈ।
ਇਹ ਵਹਿੜ ਆ ਵੀਰੇ ਦੂਜਾ ਸੂਆ।
ਦੂਜਾ ਸੂਆ।
ਹਾਂ, ਤੋਹਫਾ, ਅਨਮੋਲ ਹੀਰਾ।
ਲੈ ਠੀਕ ਆ।
ਹੀਰਾ ਜੀ, ਹੀਰਾ। ਹੀਰਾ ਬੱਚਾ ਹੈ।
ਦੂਜਾ ਸੂਆ ਤੇ ਕਿੰਨੇ ਦਿਨ ਬਾਕੀ ਪਏ ਇਹਦੇ?
ਇਹਦੇ 10 ਦਿਨ ਬਾਕੀ ਪਏ ਆ ਵੀਰੇ।
ਅੱਛਾ, ਇਹਦਾ ਰੇਟ ਕੀ ਰਹੂਗਾ?
ਇਹ ਵਹਿੜ 1.10 ਦੀ ਦੇਣੀ ਆ ਵੀਰੇ ਰਮਨ, ਇਹ 1.10। ਜੇ ਇਹਦੇ ਨਾਲ ਦੀ ਵੱਛੀ ਹੁਣ ਵੀ ਬਾਹਰੋਂ ਕੋਈ ਵੀਰ ਮੈਨੂੰ 1.30-40 ਤੋਂ ਘੱਟ ਲੈ ਲੇ, ਤਾਂ ਮੈਂ ਉਸ ਦਾ ਵੀ ਦੇਣਦਾਰ ਬੈਠਾ।
ਠੀਕ ਆ, ਲੈ ਵੀ।
1.40 ਤੋਂ ਘੱਟ ਵੱਛੀ ਬਾਹਰ ਨਹੀਂ ਮਿਲਦੀ।
ਆਹ ਦੇਖੋ ਮਿੱਤਰੋ, ਆਹ ਹਜੇ ਦਿਨ ਬਾਕੀ ਪਏ ਇਹਦੇ, ਹਨਾ?
ਹਾਂ, ਦਿਨ ਬਾਕੀ ਪਏ ਆ, 30 ਪਲੱਸ ਦੁੱਧ ਕਹਿ ਕੇ ਦੇਣਾ ਹੈ।
ਠੀਕ ਆ।
ਹਾਂ।
ਲਿਆ ਕਰਾਂ।
ਅੱਛਾ ਵਿੱਕੀ, ਜਿਹੜੀ ਹੁਣ ਆਹ ਗਾਂ ਆ ਗਈ, ਇਹਦਾ ਸੂਆ ਬਾਈ?
ਇਹ ਵੀ ਦੂਜਾ ਸੂਆ, ਬਹੁਤ ਚੰਗੀ ਵਹਿੜ ਆ ਰਮਨ ਵੀਰੇ।
ਅੱਛਾ।
ਜਿਆਦੇ ਚੰਗੀ ਵੱਛੀ ਹੈ, 10 ਦਿਨ ਬਾਕੀ ਪਏ ਨੇ ਹਜੇ ਇਹਦੇ।
10 ਦਿਨ ਬਾਕੀ।
ਹਾਂ, ਇਹ ਵੀ 30 ਪਲੱਸ ਵਾਲੀ ਹੈ।
30 ਪਲੱਸ ਵਾਲੀ।
ਹਾਂ, 30 ਪਲੱਸ ਵਾਲੀ ਹੈ।
ਤੇ ਇਹਦਾ ਰੇਟ ਕੀ ਰਹੂਗਾ?
ਇਹ ਵੀਰੇ 1.5 ਦੀ ਦੇ ਦਾਂਗੇ, ਹਾਂ ਨਾ।
ਇਹ 1.5 ਦੀ ਹੈ?
ਹਾਂ।
ਠੀਕ ਹੈ।
ਇਹ ਸਾਡੇ ਪਤਾ ਹੁਣ ਵੀ ਵੱਛੀ ਸਵਾ ਦੀ ਵਿਕਰੀ ਦੀ ਹੈ ਇਹ, 1.25 ਲੱਖ ਦੀ।
ਅੱਛਾ।
ਪਰ ਆਪਾਂ ਤੈਨੂੰ ਪਹਿਲਾਂ ਵੀ ਕਿਹਾ, ਦੂਸਰੀ ਵੀਡੀਓ 'ਚ ਆਪਾਂ ਗਿਫਟ ਦਿੱਤੇ ਸੀ, ਅੱਜ ਧਮਾਕੇ ਹੈ।
ਠੀਕ ਹੈ।
ਹਾਂ।
ਆ ਜਾ ਕਰ। ਅੱਛਾ ਵਿੱਕੀ, ਇਹਦਾ ਸੂਆ ਦੱਸ ਮੈਨੂੰ।
ਇਹ ਦੂਜਾ ਸੂਆ ਵਹਿੜ ਆ ਵੀਰੇ, ਜਰਸੀ ਕ੍ਰਾਸ ਚ ਆ ਗਈ।
ਅੱਛਾ, ਤੇ ਮੈਨੂੰ ਐ ਦੱਸ ਵੀ ਕਿੰਨੇ ਕੁ ਦਿਨ ਬਾਕੀ ਪਏ ਇਹਦੇ?
ਇਹਦਾ ਹਫਤਾ ਪਿਆ ਵੀਰੇ।
ਕੀ ਰੇਟ ਰਹੂ ਇਹਦਾ?
ਇਹ ਵੀਰੇ ਹਾਂ ਨਾ ਆਪਾਂ 82,000 ਦੀ ਵਹਿੜ ਦੇਵਾਂਗੇ, 20 ਪਲੱਸ ਦੁੱਧ ਦੇਣਾ ਇਹਨੇ।
ਅੱਛਾ।
ਬਹੁਤ ਠੰਡੀ ਹੈ, ਬਹੁਤ ਚੰਗੀ ਵਹਿੜ ਹੈ।
ਜਮਾ ਟਾਟਾ ਬਾਟਾ 75,000 ਕਹਿ ਦਈਏ ਕਿ ਨਾ ਕਹੀਏ?
ਬਾਈ ਫਿਰ ਜੈਸ ਨੋ ਹੀ ਹੈ ਵੀਰੇ, ਤੂੰ ਕਹਿਤਾ 75,000 ਦੀ, ਜੈਸ ਨੋ ਹੈ। ਦੇਖ ਰਮਨ, ਸਾਂਭਦੇ ਨੂੰ ਵੀ 15 ਦਿਨ ਹੋ ਗਏ, 75 ਚ ਬਣਨ ਬਣਾਉਣ ਨੂੰ ਕੁਝ ਵੀ ਨਹੀਂ।
ਠੀਕ ਆ।
ਬਸ ਚੱਲ ਤੂੰ ਕਹਿਤਾ, ਤੇਰੀ ਆਪਾਂ ਉਲਟਾਉਂਦੇ ਨਹੀਂ। ਬਹੁਤ ਚੰਗੀ ਵਹਿੜ ਆ, 20 ਪਲੱਸ ਦੁੱਧ ਇਹਨੇ ਆਰਾਮ ਨਾਲ ਦੇਣਾ ਹੈ।
ਠੀਕ ਆ। ਲੈ ਵੀ ਆਹਾ ਜਿਹੜੀ ਜਾਂਦੀ ਆ 75,000 ਰੁਪਏ ਦੀ। ਤੇ ਜਿਹੜੀ ਅੱਗੇ ਖੜੀ ਹੈਗੀ ਇੱਕ ਹੋਰ?
ਇਹ ਤੀਜਾ ਸੂਆ ਆ ਗਈ ਵੀਰੇ।
ਤੀਜਾ ਸੂਆ।
ਹਾਂ, ਦੂਜੇ ਸੂਏ ਇਹਨੇ 18-19 ਕਿਲੋ ਦੁੱਧ ਦਿੱਤਾ।
ਕੀ ਰੇਟ ਇਹਦਾ?
ਇਹ ਹਾਂ ਨਾ ਵੀਰੇ 65,000 ਦੀ ਦੇਵਾਂਗੇ।
ਟਾਟਾ ਬਾਟਾ?
ਟਾਟਾ ਬਾਟਾ 2000 ਘੱਟ ਦੇ 63 ਦੀ ਦੇ ਦਾਂਗੇ।
ਹਾਂ।
2-4 ਦਿਨਾਂ ਨੂੰ ਜਦੋਂ ਇਹ ਵੀ ਵਹਿੜ ਪੂਰੀ ਤਿਆਰ ਹੋ ਗਈ ਨਾ, ਇਹ ਵੀ ਵਹਿੜ 85 85 ਕਰੂਗੀ।
ਲੈ ਵੀ ਆਹਾ ਗਾਂ 63,000 ਰੁਪਏ ਦੀ ਮਿਲੂਗੀ ਸੋਨੂੰ, ਚੈੱਕ ਕਰ ਲਓ। ਮੋੜ ਲਿਆ ਕਰਾਂ ਸ਼ੇਰਾ, ਇਹ ਲਿਆ ਕਰਾਂ।
ਬਹੁਤ ਚੰਗੀ ਗਾਂ, 20 ਪਲੱਸ ਦੁੱਧ ਦੇਈ ਜਾਣਾ ਆਰਾਮ ਨਾਲ, ਥੋੜੀ ਜਿਹੀ ਕ੍ਰਾਸ ਚ ਹੈ, ਬਹੁਤ ਚੰਗੀ ਹੈ।
63,000 ਦੀ?
63,000 ਦੀ ਵਹਿੜ ਦੇਵਾਂਗੇ ਵੀਰੇ।
ਠੀਕ ਹੈ ਬਈ, ਠੀਕ।
ਕੋਈ ਮੁੱਲ ਜ਼ਿਆਦੇ ਨਹੀਂ ਕਰਨੇ। ਪਹਿਲਾਂ ਵੀ ਕਿਹਾ, ਜਿਹੜੇ ਆ ਭਾ ਰਮਨ ਇੰਨੇ 11 ਗਾਵਾਂ ਦਿਖਾ ਚੁੱਕੇ ਆਪਾਂ, ਦਿਖਾਈਆਂ ਵੀਰਾਂ ਨੂੰ ਸਾਰਿਆਂ ਨੂੰ, ਇੱਕ ਤੋਂ ਇੱਕ ਚੜ੍ਹਦੀ ਵਹਿੜ ਹੈ।
ਠੀਕ ਹੈ।
ਅੱਜ ਵੀ ਮੈਂ ਇਹ ਗੱਲ, ਅੱਜ ਮੰਨ ਲਓ ਸਾਰੇ ਜਿੰਨੇ ਵੀਰ ਆਪਣੀ ਵੀਡੀਓ ਦੇਖਦੇ ਆ, ਜਿੰਨੇ ਆਪਣੇ ਨਾਲ ਜੁੜੇ ਆ, ਸਾਰਿਆਂ ਲਈ ਅੱਜ ਨਾ ਵੱਡੇ ਧਮਾਕੇ ਆ ਵੀਰੇ ਇਹ।
ਹਾਂ। ਠੀਕ ਹੈ। ਤੇ ਜਿਹੜੀ ਹੁਣ ਤੇਰੇ ਪਿੱਛੇ ਗਾਂ ਖੜੀ ਹੈ, ਇਹਦਾ ਵੀ ਸੂਆ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ। ਤੇ ਸੂਈ ਹੋਈ ਹੈ ਇਹ?
ਹਾਂ, ਦੂਜਾ ਸੂਆ। ਇਹ ਸੂਣ ਵਾਲੀ ਹੈ ਵੀਰੇ।
ਦੂਜਾ ਸੂਆ ਸੂਣ ਵਾਲੀ, ਤੇ ਕੀ ਇਹਦਾ ਹਿਸਾਬ ਕਿਤਾਬ ਆ?
ਇਹਦੇ ਵੀਰੇ 5-6 ਦਿਨ ਬਾਕੀ ਪਏ ਆ, 20 ਪਲੱਸ ਦੁੱਧ ਦੇਣਾ ਇਹਨੇ।
ਅੱਛਾ।
ਹਾਂ, 20 ਪਲੱਸ ਦੁੱਧ ਦੇਣਾ, ਇਹ ਕ੍ਰਾਸ ਚ ਆ ਗਈ।
ਕ੍ਰਾਸ ਚ ਆ ਗਈ, ਤੇ ਇਹਦਾ ਮਤਲਬ ਰੇਟ ਕੀ ਰਹੂਗਾ?
ਇਹਦਾ 75,000 ਆ ਵੀਰੇ, 72,000 ਦੀ ਹਾਂ ਨਾ ਦੇਵਾਂਗੇ।
72,000 ਦੀ?
72,000 ਦੀ ਦੇਵਾਂਗੇ।
ਠੀਕ ਹੈ।
ਬਹੁਤ ਚੰਗੀ ਵਹਿੜ ਆ, ਥੱਲੋਂ ਅਡਰ ਦੀ ਕੁਆਲਿਟੀ ਦੇਖੋ, ਲੇਵੇ ਦੀ, ਕੱਲਾ ਕੱਲਾ ਥਣ ਲੱਗਿਆ, ਬਹੁਤ ਚੰਗੀ ਹੈ।
ਠੀਕ ਹੈ। ਤੇ ਜਿਹੜੀ ਹੁਣ ਆਹ ਸੂਈ ਹੈ?
ਇਹ ਵੀ ਗੱਭਣ ਹੈ ਵੀਰੇ।
ਅੱਛਾ, ਇਹ ਵੀ ਗੱਭਣ ਆ ਗਈ।
ਹਾਂ, ਇਹ ਵੀ ਦੂਜਾ ਸੂਆ ਵਹਿੜ ਆ ਵੀਰੇ।
ਇਹ ਦੂਜਾ ਸੂਆ ਤੇ ਮਤਲਬ ਇਹਦਾ ਕੀ ਰੇਟ ਰਹੂਗਾ?
ਇਹ ਹਾਂ ਨਾ ਵੀਰੇ 65,000 ਦੀ ਵੱਛੀ ਦੇਵਾਂਗੇ ਆਪਾਂ।
ਕਿਹੜੀ?
ਇਹ ਵਾਲੀ।
ਅੱਛਾ, ਲੈ ਵੀ ਆਹ 65,000 ਦੀ ਵੱਛੀ ਮਿਲੂਗੀ ਤੁਹਾਨੂੰ।
ਇਹ ਹਾਂ ਨਾ 65,000 ਦੀ ਵੱਛੀ ਦੇਵਾਂਗੇ, 5-6 ਦਿਨ ਸੂਣ ਦੇ ਇਹਦੇ ਵੀ ਪਏ ਆ।
ਠੀਕ ਹੈ।
ਇਹ ਵੀ ਜਰਸੀ ਕ੍ਰਾਸ ਚ ਆ ਗਈ ਵੀਰੇ।
ਠੀਕ ਆ।
ਹਾਂ, ਗਰਮੀ ਸਰਦੀ ਝੱਲਣ ਵਾਲੀਆਂ ਨੇ ਇਹ ਚੀਜ਼ਾਂ।
ਲੈ ਵੀ ਮਿੱਤਰੋ, ਆ ਜਿਹੜੀ ਵਹਿੜ ਆ ਗਈ ਨਾ ਤੁਹਾਨੂੰ, ਇਹ 65,000 ਰੁਪਏ ਦੀ ਮਿਲੂਗੀ। ਤੇ ਆ ਜਾ ਕਰਾਂ ਵਿੱਕੀ, ਜਿਵੇਂ ਗਾਹਾਂ ਵਾਲੀਆਂ ਆਪਾਂ, ਇਹ ਇੱਕ ਹੋਰ ਆ ਗਈ।
ਅੱਛਾ ਵਿੱਕੀ, ਜਿਵੇਂ ਆਹ ਗਾਂ ਆ ਗਈ ਤੇਰੀ, ਇਹ ਸੂਈ ਸਵਾਈ?
ਇਹ ਸੂਈ ਆ ਵੀਰੇ, ਹਾਂ।
ਅੱਛਾ, ਇਹ ਸੂਈ ਆ ਗਈ ਤੇ ਇਹਦਾ ਕੀ ਰੇਟ ਰਹੂਗਾ?
ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਆ, 14 ਕਿਲੋ, 13 14 ਕਿਲੋ ਬੋਲਾ ਮੰਨ ਲਓ ਤਿਆਰ ਹੈ।
ਅੱਛਾ।
ਇਹ ਹਾਂ ਨਾ ਵੀਰੇ, ਆਪਾਂ ਕੋਈ 65 ਨਹੀਂ, ਕੋਈ 67, ਇਹਦਾ ਕੋਈ ਮੁੱਲ ਨਹੀਂ ਕਰਨਾ। ਹਾਂ ਨਾ 56,000 ਦੀ, ਜੈਸ ਨੋ ਆ ਵੀਰੇ।
ਠੀਕ ਆ।
ਹਾਂ, 56,000 ਦੀ ਦੇਵਾਂਗੇ। ਜਰਸੀ ਕ੍ਰਾਸ ਚ ਆ ਗਈ ਇਹ ਵੀ, ਗਰਮੀ ਸਰਦੀ ਝੱਲਣ ਵਾਲੀ ਹੈ ਇਹ।
56,000 ਰੁਪਏ ਦੀ ਤੁਹਾਨੂੰ ਮਿੱਤਰੋ ਆਹ ਵੈੜ ਮਿਲੂਗੀ।
ਹਾਂ।
ਤੇ 55,000 ਹੀ ਮੰਨੋ। ਤੇ ਆ ਜਾ ਕਰਾਂ ਅੱਗੇ, ਇੱਕ ਜਿਹੜੀ ਆ ਆ ਗਈ, ਇਹ ਸੂਈ ਆ?
ਇਹ ਵੀ ਜਰਸੀ ਵੈੜ ਸੂਈ ਹੋਈ ਹੈ ਵੀਰੇ।
ਸੂਈ ਹੋਈ ਹੈ। ਤੇ ਮੈਨੂੰ ਐਂ ਦੱਸ ਦੇ, ਇਹਦਾ ਕਿੰਨਵਾਂ ਸੂਆ?
ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ, ਤੇ ਕਿੰਨੇ ਚ ਦੇਣੀ ਹੈ?
ਇਹ ਹਾਂ ਨਾ 55,000 ਦੀ ਦੇਵਾਂਗੇ ਬਾਈ, ਜੈਸ ਨੋ ਬਸ। ਮੁੱਲ 65 70 ਕੁਛ ਨਹੀਂ, 55,000 ਦੀ ਦੇਣੀ ਹੈ।
ਠੀਕ ਆ।
ਹਾਂ।
ਲੈ ਵੀ ਮਿੱਤਰੋ, ਜਿਹੜੀ ਆ ਜਾਂਦੀ ਹੈ ਨਾ, ਤੁਹਾਨੂੰ ਇਹ ਵੈੜ 55,000 ਰੁਪਏ ਦੇ ਵਿੱਚ ਹੀ ਮਿਲੂਗੀ, ਸੂਈ ਸਵਾਈ। ਮਗਰ ਬੱਚਾ ਬਈ ਇਹਦੇ?
ਬੱਚਾ ਮਗਰੀ।
ਤੇ ਮੈਨੂੰ ਐਂ ਦੱਸ ਦੇ, ਤੇ ਇਹ ਦੁੱਧ ਹੁਣ ਕਿੰਨਾ ਕੁ?
ਇਹਦੇ ਥੱਲੇ ਵੀ ਦੁੱਧ 13 14 ਕਿਲੋ ਬੋਲਾ ਤਿਆਰ ਆ ਵੀਰੇ।
ਠੀਕ ਆ।
ਹਾਂ।
ਲੈ ਵੀ ਆਹ ਦੇਖ ਲਓ, ਹੁਣ ਤੁਸੀਂ ਭਲਾ 10 ਮੰਨ ਲਓ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਵੀ।
ਬੱਚੀ ਹੈ।
ਬੱਚੀ ਹੈ?
ਚੱਲ ਕੋਈ ਇਹਦੇ ਮਗਰ ਬੱਚੀ ਹੈ, ਉਹਦੇ ਮਗਰ ਬੱਚਾ ਵੀਰੇ।
ਠੀਕ ਆ, ਚੱਲ ਕੋਈ ਗੱਲ ਨਹੀਂ।
ਇਹਦੇ ਮਗਰ ਬੱਚੀ ਹੈ।
ਬੱਚੀ ਆ ਗਈ।
ਹਾਂ। ਇਹਦੇ ਮਗਰ ਬੱਚਾ, ਇਹਦੇ ਮਗਰ ਬੱਚੀ ਹੈ।
ਠੀਕ ਆ। ਤੇ ਜਿਹੜੀਆਂ ਹੁਣ ਇੱਧਰ ਖੜੀਆਂ ਜਿਵੇਂ?
ਇਹ ਵੀਰੇ ਆ ਗਈਆਂ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਿਸੇ ਨੇ ਘੱਟ ਭਾਅ ਲਾਉਣਾ ਹੋਵੇ, ਛੋਟੀ ਨਾਰਮਲ ਜੀ 10 12 ਕਿਲੋ ਦੁੱਧ ਖਾਤਰ ਘਰੇ ਰੱਖਣੀ ਹੋਵੇ।
ਠੀਕ ਆ। ਤੇ ਇਹਦਾ ਜਿਵੇਂ ਕੀ ਭਾਅ ਆਊਗਾ?
ਇਹ 40 ਦੀ ਹਾਂ ਨਾ ਵੀਰੇ।
ਕਿੰਨੇ ਦੀ?
40,000 ਦੀ।
40,000?
ਹਾਂ, 40,000 ਦੀ।
ਠੀਕ ਆ। ਇਹ ਅੱਗੇ ਇੱਧਰਲੇ ਪਾਸੇ ਵਾਲੀਆਂ?
ਇਹ ਆ ਵੈੜ ਆ ਗਈ ਵੀਰੇ, ਇਹਦੇ 15 ਦਿਨ ਬਾਕੀ ਪਏ ਆ, ਬਹੁਤ ਚੰਗੇ ਰਿਕਾਰਡ ਦੀ ਹੈ, 23 24 ਕਿਲੋ ਦੁੱਧ ਦਿੱਤਾ ਹੋਇਆ।